ਲਾਸਟ ਜਦੋਂ 2023 ਚ ਜਦੋਂ ਪਾਣੀ ਆਇਆ ਸੀ, ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਜ਼ਿਆਦਾ ਪਾਣੀ ਆਉਣ ਦਾ ਕਾਰਨ ਇਹਨਾਂ ਦੀ ਅਣਗਹਿਲੀ ਦਾ ਕਾਰਨ ਅਸੀਂ ਬਣੇ ਆ, ਅਣਗਹਿਲੀ ਦਾ ਸ਼ਿਕਾਰ ਹੋਏ ਆ। ਤੇ 13 ਜਨਵਰੀ ਨੂੰ ਜਦੋਂ ਵਰਕ ਅਲਾਟ ਹੋਇਆ ਤੇ ਇਹਨਾਂ ਨੇ 17 ਜਨਵਰੀ ਉਹਦਾ ਟੈਂਡਰ ਲਾ ਕੇ 24 ਜਨਵਰੀ ਨੂੰ ਖੋਲ ਕੇ 17 ਤਰੀਕ ਨੂੰ ਵਰਕ ਅਲਾਟ ਕਰਤਾ। ਲੇਕਿਨ ਕੰਮ ਹੈ ਜਿਹੜਾ ਉਹ ਇਹਨਾਂ ਨੇ ਬਰਸਾਤਾਂ ਦੇ ਬਿਲਕੁਲ ਕੰਢੇ ਤੇ ਜਾ ਕੇ ਸਟਾਰਟ ਕੀਤਾ 4 ਮਈ। ਕੰਮ ਜਦ ਤੱਕ ਉਹ ਕੰਪਲੀਟ ਨਹੀਂ ਹੁੰਦਾ, ਕੰਮ ਸਾਡਾ ਹੱਲ ਨਹੀਂ ਹੋ ਸਕਦਾ। ਜਦੋਂ ਸਰਕਾਰ ਨੇ ਤੁਹਾਨੂੰ ਪੈਸੇ ਦੇਤੇ, ਅੱਗੇ ਅਲਾਟਮੈਂਟ ਹੋ ਗਈ, ਤਾਂ ਜਿਹੜੇ ਸਰਕਾਰ ਦੇ ਇਹਨਾਂ ਦੇ ਅਫਸਰ ਸੀ, ਉਹ ਕੰਮ ਕਰਾਉਣ 'ਚ ਨਾਕਾਮ ਰਹੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. ਇਸ ਟਾਈਮ ਅਸੀਂ ਖੜੇ ਹਾਂ ਫੇਜ਼ 11 ਦੇ ਵਿੱਚ, ਜਿੱਥੇ ਹਰ ਸਾਲ ਹੀ ਮੀਂਹ ਆਉਣ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਹੈ। ਬਕਾਇਦਾ ਜਿਹੜੇ ਲੋਕ ਹੁਣ ਤਾਂ ਇਹ ਸੋਚਣ ਲੱਗ ਗਏ ਵੀ ਅਸੀਂ 2 ਵੀਲਰ 4 ਵੀਲਰ ਵੇਚ ਕੇ ਹੁਣ ਕਿਸ਼ਤੀਆਂ ਲਈਏ, ਉਹਦੇ ਨਾਲ ਕੀ ਹੈ, ਕਿਸ਼ਤੀਆਂ ਨਾਲ ਹੀ ਆਉਣਾ ਜਾਣਾ ਹੋਊਗਾ। ਇਹਦੇ ਨਾਲ ਹੋਰ ਵੀ ਬਹੁਤ ਫਾਇਦੇ, ਜਿੱਥੇ ਪੈਟਰੋਲ ਦੀ ਵੀ ਕਹਿੰਦੇ ਕਿ ਬੱਚਤ ਹੋਊਗੀ ਤੇ ਉੱਥੇ ਜਿਹੜਾ ਪੋਲੂਸ਼ਨ ਹੈ ਉਹ ਵੀ ਘਟੂਗਾ। ਤੇ ਹਾਲਾਤ ਤੁਸੀਂ ਦੇਖੋ ਕਿੱਧਰ ਗੱਡੀਆਂ ਦੇ ਵਿੱਚ ਜਿਹੜਾ ਪਾਣੀ ਭਰਿਆ, ਹੁਣ ਤਾਂ ਹਾਲਾਂਕਿ ਜਿਹੜਾ ਟਰੈਕਟਰ ਲਗਾ ਕੇ ਇੱਥੇ ਪਾਣੀ ਕੱਢ ਦਿੱਤਾ ਗਿਆ, ਪਰ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਵਿੱਚ ਪਾਣੀ ਭਰਿਆ ਹੋਇਆ। ਬਕਾਇਦਾ ਇਹਨਾਂ ਨੇ ਹੁਣ ਪਾਣੀ ਕੱਢਤਾ, ਲੇਕਿਨ ਫਿਰ ਵੀ ਅਜੇ ਪਾਣੀ ਖੜਾ। ਲੇਕਿਨ ਦੇਖੇ ਕਿੰਨੇ ਲੱਖਾਂ ਦੀ ਜਿਹੜੀ ਗੱਡੀ ਹੈ ਬਿਲਕੁਲ ਖਰਾਬ ਹੋ ਗਈ, ਔਰ ਕਿੰਨੇ ਤੱਕ ਇਹ ਜਿਹੜੀ ਪਾਣੀ ਦੀ ਜਿਹੜੀ ਇਹਦੇ ਵਿੱਚ ਸਮੈਲ ਨਹੀਂ ਜਾਣੀ। ਲੋਕ ਵੀ ਇਕੱਠੇ ਹੋਏ ਨੇ, ਗੱਲਬਾਤ ਵੀ ਕਰਾਣੇ ਆ। ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸੰਜੀਵ ਜੋਸ਼ੀ ਹੈ ਜੀ।
ਕੀ ਕਹਿਣਾ ਚਾਹੁੰਦੇ, ਰੋਜ਼ ਆਏ ਸਾਲ ਹੀ ਇੱਥੇ ਇੰਨਾ ਇੰਨਾ ਪਾਣੀ ਭਰਦਾ?
ਇਹ ਲਗਾਤਾਰ ਲੰਬੇ ਸਮੇਂ ਤੋਂ ਅਸੀਂ ਇਸ ਪ੍ਰੋਬਲਮ ਨੂੰ ਫੇਸਿੰਗ ਕਰ ਰਹੇ ਹਾਂ ਤੇ ਇਸ ਵਾਰ ਆ ਲਾਸਟ 3-4 ਸਾਲ ਤੋਂ ਤਾਂ ਲਗਾਤਾਰ ਘਰਾਂ ਦੇ ਵਿੱਚ ਪਾਣੀ ਸਿਚੁਏਸ਼ਨ ਜਿਹੜੀ ਸਾਡੀ ਬਦ ਤੋਂ ਬੱਤਰ ਕਰ ਰਿਹਾ। ਲਾਸਟ ਜਦੋਂ 2023 ਚ ਜਦੋਂ ਪਾਣੀ ਆਇਆ ਸੀ, ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਨਾ ਕਿਸੇ ਨੇ ਪੁੱਛਿਆ, ਨਾ ਕਿਸੇ ਨੇ ਆ ਕੇ ਸਾਨੂੰ ਇਹ ਪੁੱਛਿਆ ਵੀ ਤੁਹਾਡਾ ਭਾਈ ਬੈੱਡ ਖਰਾਬ ਹੋ ਗਿਆ ਜਾਂ ਕਿ ਕੋਈ ਸਹਾਇਤਾ ਦੀ ਲੋੜ ਆ, ਕੋਈ ਇਹੋ ਜਿਹਾ ਕੋਈ ਫੰਡਾ ਨਹੀਂ ਆਇਆ। ਹੁਣ ਸਿਚੁਏਸ਼ਨ ਇਹ ਹੋਈ ਸੀ ਕਿ ਜਦੋਂ 2023 'ਚ ਇਹਨਾਂ ਨੇ ਇੱਕ ਮਤਾ ਪਾਇਆ ਸੀ ਵੀ ਅਸੀਂ ਪਾਈਪਲਾਈਨ ਉਰੇ ਸਟਾਰਮ ਲਾਈਨ ਦੀ ਪਾਈਪਲਾਈਨ ਵਿਛਾ ਰਹੇ ਹਾਂ। ਉਹ 2023 ਦੇ ਅਸੀਂ ਮਗਰ ਪਏ ਹੋਏ ਉਹਨਾਂ ਦੇ 2024 ਦੇ ਵਿੱਚ ਜਾ ਕੇ ਅਸੀਂ ਉਹਨਾਂ ਦੇ ਰੈਗੂਲਰ ਪਿੱਛੇ ਪੈ ਗਏ। ਬਾਈ ਹਾਈ ਕੋਰਟ ਦੇ ਥਰੂ ਇੱਥੋਂ ਪਬਲਿਕ ਹਾਈ ਕੋਰਟ ਗਈ ਤੇ ਹਾਈ ਕੋਰਟ ਨੇ ਫੈਸਲਾ ਦਿੱਤਾ ਵੀ ਇਹ ਪੈਪ ਪਾਓ 13 ਜਨਵਰੀ ਨੂੰ। ਤੇ 13 ਜਨਵਰੀ ਨੂੰ ਜਦੋਂ ਵਰਕ ਅਲਾਟ ਹੋਇਆ ਤੇ ਇਹਨਾਂ ਨੇ 17 ਜਨਵਰੀ ਉਹਦਾ ਟੈਂਡਰ ਲਾ ਕੇ 24 ਜਨਵਰੀ ਨੂੰ ਖੋਲ ਕੇ 17 ਤਰੀਕ ਨੂੰ ਵਰਕ ਅਲਾਟ ਕਰਤਾ। ਲੇਕਿਨ ਕੰਮ ਹੈ ਜਿਹੜਾ ਉਹ ਇਹਨਾਂ ਨੇ ਬਰਸਾਤਾਂ ਦੇ ਬਿਲਕੁਲ ਕੰਢੇ ਤੇ ਜਾ ਕੇ ਸਟਾਰਟ ਕੀਤਾ 4 ਮਈ ਨੂੰ। 4 ਮਈ ਨੂੰ ਕੰਮ ਸਟਾਰਟ ਹੋਇਆ ਤੇ ਅੱਧਾ ਕੰਮ ਤੁਸੀਂ ਦੇਖੋ ਉੱਥੇ ਜਾ ਕੇ ਸਿਚੁਏਸ਼ਨ ਇਹ ਦੇਖੋ ਜੀ, ਕੰਮ ਹੈ ਜਿਹੜਾ ਕੰਮ ਜਦ ਤੱਕ ਉਹ ਕੰਪਲੀਟ ਨਹੀਂ ਹੁੰਦਾ, ਕੰਮ ਸਾਡਾ ਹੱਲ ਨਹੀਂ ਹੋ ਸਕਦਾ। ਲੇਕਿਨ ਫਿਰ ਵੀ ਇਸ ਵਾਰੀ ਜਿਹੜੀ ਸੀ, ਇਸ ਵਾਰ ਦਾ ਜਿਹੜਾ ਪਾਣੀ ਖੜਨ ਦਾ ਜਿਹੜਾ ਇਸ ਵਾਰੀ ਜ਼ਿਆਦਾ ਪਾਣੀ ਆਇਆ, ਜ਼ਿਆਦਾ ਪਾਣੀ ਆਉਣ ਦਾ ਕਾਰਨ ਇਹਨਾਂ ਦੀ ਅਣਗਹਿਲੀ ਦਾ ਕਾਰਨ ਅਸੀਂ ਬਣੇ ਆ, ਅਣਗਹਿਲੀ ਦਾ ਸ਼ਿਕਾਰ ਹੋਏ ਆ। ਜਦੋਂ ਸਰਕਾਰ ਨੇ ਤੁਹਾਨੂੰ ਪੈਸੇ ਦੇਤੇ, ਅੱਗੇ ਅਲਾਟਮੈਂਟ ਹੋ ਗਈ, ਤਾਂ ਜਿਹੜੇ ਸਰਕਾਰ ਦੇ ਇਹਨਾਂ ਦੇ ਅਫਸਰ ਸੀ, ਉਹ ਕੰਮ ਕਰਾਉਣ 'ਚ ਨਾਕਾਮ ਰਹੇ। ਆ ਤੁਸੀਂ ਗੱਡੀਆਂ ਦੇ ਹਾਲਾਤ ਦੇਖੋ ਜੀ, ਗੱਡੀਆਂ
ਪਰ ਮਹੀਨਾ ਡੇਢ ਮਹੀਨਾ ਹੋ ਗਿਆ ਉਸ ਨੂੰ ਵੀ ਪੱਟੇ ਨੂੰ, ਅਸੀਂ ਖਬਰ ਵੀ ਲਾਈ ਸੀ ਪਿਛਲੇ ਦਿਨ, ਹਜੇ ਤੱਕ ਵੀ ਨਹੀਂ ਕੋਈ, ਹਾਲਾਂਕਿ ਮੰਤਰੀ ਵੀ ਆ ਗਏ
ਨਹੀਂ ਨਹੀਂ।